ਉਹ YouTube ਦੀ ਵੈਲਿਊ ਕਮਾਈ ਹੈ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਆ ਤੁਹਾਡਾ ਨਵੇਂ ਵਲੌਗ 'ਚ।
ਨਵੇਂ ਬਲੌਗ 'ਚ।
ਸਵਾਗਤ ਕਿੱਥੇ ਹੋਇਆ? ਸੰਗਰੂਰ ਆ ਕੇ ਹੋਇਆ ਸਵਾਗਤ। ਸਵੇਰੇ ਯਾਰ ਕੰਮਕਾਰ ਬਹੁਤ ਸੀਗੇ ਪਿੰਡ ਦੇ।
ਸੰਗਰੂਰ ਆ ਕੇ ਹੁੰਦਾ ਹੁੰਦਾ।
ਅਕਸਰ ਨੂੰ ਅਸੀਂ ਵੀ ਮੈਂਬਰ ਵੱਜਦੇ ਆ ਨਾ, ਮੈਂਬਰ ਹੁੰਦੇ ਆਗੇ ਤੇ ਰੌਲਾ ਰੱਪਾ ਆਇਆ ਹੀ ਰਹਿੰਦਾ ਵਾ, ਜਿੱਦਾਂ ਕਿ
ਮੈਂਬਰਾਂ ਦੀ ਸਰਪੰਚ ਨਾਲ ਵੱਧ ਚੱਲਦੀ ਹੈ।
ਹਾਂਜੀ ਹਾਂਜੀ, ਸਰਪੰਚ ਸਾਹਿਬ ਵੀ ਆਪਣੇ, ਚਲੋ ਆਪਣੇ ਵੱਡੇ ਭਾਈ ਨੇ ਸਰਪੰਚ ਸਾਹਿਬ।
ਇਹ ਤਾਂ ਵੱਡੇ ਭਾਈ ਨੇ ਸਾਹ ਤਾਂ ਲੈਂਦੇ ਨੇ ਆਪਣੇ।
ਤੇ ਸੰਗਰੂਰ ਚੱਲੇ ਆਂਗੇ, ਹੁਣ ਸੰਗਰੂਰ ਆ ਗਏ ਸੀਗੇ, ਮੀਂਹ ਵੀ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਤੇ ਮੀਂਹ ਆ ਗਿਆ। ਥੋੜਾ ਜਿਹਾ ਧੱਕਾ ਹੋ ਗਿਆ।
ਆ ਲੋ ਮੀਂਹ ਆ ਗਿਆ। ਪੋਸਟ ਆਫਿਸ ਚੱਲੇ ਆ। ਸ਼ਾਮ ਦਾ ਮਾਹੌਲ ਅੱਜ ਬਣਨਾ ਗਾ ਆਪਣਾ ਹੰਡਿਆਏ।
ਓ ਵਾਹ, ਘੁੰਮਾ ਘੁੰਮੀ ਕਰਨ,
ਹੰਡਿਆਏ ਘੁੰਮਾ ਘੁੰਮੀ ਕਰਨੀ ਅੱਜ ਭਾਈ, ਘਰਦਿਆਂ ਨੂੰ ਘੁਮਾ ਦਈਏ, ਆਪ ਦਾ ਰੋਜ਼ ਹੀ ਤੁਰੇ ਫਿਰਦੇ ਆਂਗੇ।
ਸ਼ਾਪਿੰਗ। ਉਹ ਜਿਹੜੀ ਫਸਲ ਵੇਚੀ ਦੀ ਸ਼ਾਪਿੰਗ ਕਰਕੇ ਆਉਣੀ ਹੈ,
ਚਲੋ ਫਸਲ ਦੇ ਪੈਸੇ ਆਏ ਹੋਏ ਨੇਗੇ ਥੋੜੀ ਜਿਹੀ, ਹੁਣ ਆਊਟਿੰਗ ਵੀ ਜ਼ਰੂਰੀ ਹੈ, ਇਕੱਲੀਆਂ ਰੋਟੀਆਂ ਤੱਕ ਹੀ ਨਹੀਂ ਸੀਮਤ ਰੱਖਣੀਆਂ, ਬੱਚਿਆਂ ਨੂੰ ਵੀ ਲੈ ਕੇ ਚੱਲਦੇ ਅੱਜ।
ਜ਼ਰੂਰੀ ਹੈ। ਆਣਾ ਵੀ
ਮੀਂਹ ਆ ਗਿਆ। ਲੋ ਮਿੱਤਰੋ, ਮੀਂਹ ਆ ਚੁੱਕਿਆ ਸੰਗਰੂਰ। ਮੌਸਮ ਪੂਰਾ ਘੈਂਟ ਬਣਿਆ ਹੋਇਆ, ਮਾਹੌਲ ਪੂਰਾ ਇੱਕ ਨੰਬਰ ਹੈ, ਚੈੱਕ ਕਰ ਸਕਦੇ ਹੋ।
ਮਾਰੋ ਬਾਈ, ਚੱਲ ਬੱਟ ਮਾਹੌਲ।
ਚਿੱਲ ਬਿੱਟ ਵੀ ਦਾਰੂ ਵਾਲਿਆਂ ਦੀ ਆ ਭੈਣ ਦਾ ਆਪਣਾ ਸੋਫੀਆਂ ਦਾ ਤਾਂ ਚਿੱਲ ਬਿੱਟ ਗੇੜਾ ਗੂੜਾ ਮਾਰਨ ਲੱਗ ਜਾਂਦੇ ਆ।
ਆਪਾਂ ਹੁਣ ਕੁਝ ਖਾ ਮਨਚੂਰੀਅਨ ਮਚਾਰੀਅਨ ਦਿਖਾ।
ਆਪਾਂ ਚੱਲ ਸਰ। हाँ, आप मुझे क्या खवा रहे हो? बहुत ज्यादा ਮੀਂਹ आ रहा है, बारिश बढ़ गई है।
ਕੌਣ ਆ ਗਿਆ ਸਾਡੇ ਇੱਕ ਹੋਰ ਮੈਂਬਰ ਦਾ?
ये देखिए, ये देखिए क्या हो गया, बारिश आ गई।
ਹੈਲੋ, ਅੱਛਾ,
ਸਾਡਾ ਯਾਰ ਮਾਮੇ ਨੇ ਕਿਹਾ ਐਸ਼ ਕਰੋ, ਕਹਿੰਦਾ ਅੱਜ ਮੀਂਹ ਪੈ ਗਿਆ।
ਮਾਮਾ ਮਾਮਾ ਜੀ ਕਹਿੰਦੇ ਇਸ ਕਰੋ ਮੀਂਹ ਪਈ ਗਿਆ।
ਬਹੁਤ ਮੀਂਹ ਪੈ ਰਿਹਾ ਬਾਬੇ, ਪੂਰਾ ਮੀਂਹ ਤੇਜ਼ ਹੋ ਗਿਆ।
ਅਸੀਂ ਇੱਧਰ ਆ ਗਏ ਪੋਸਟ ਆਫਿਸ ਕੰਨੀ ਜਾ ਰਹੇ ਹਾਂ,
ਬਾਕੀ ਕਰ ਲਈਏ ਕੰਮਕਾਰ, ਇੱਕ ਅੱਧਾ ਕੰਮ, ਕੰਮ 'ਚ ਕਾਫੀ ਨੇ ਤੇ ਨਿਬੇੜਦੇ ਆ, ਫਿਰ ਤੁਹਾਨੂੰ ਸ਼ਾਮੀ ਘੁਮਾਉਣੇ ਆਗੇ, ਆਪਾਂ ਵੀ ਘੁੰਮਾਂਗੇ ਨਾਲ ਨਾਲ ਸਾਰਿਆਂ ਨੂੰ ਘੁਮਾਵਾਂਗੇ ਬਲੌਗ 'ਚ।
ਕੰਮ ਕਰ ਲਿਆ ਹਲਕਾ ਜਾਈ ਜਾਂਦੇ ਆ। ਮੈਂ ਤਾਂ ਇਹਨਾਂ ਨੂੰ ਫੋਨ ਕੀਤਾ ਤੇ ਉਹ ਨਹੀਂ ਲੰਘੇ ਦੀ 17 ਤੋਂ ਮੀਂਹ ਫੁੱਲ ਮਾਰਾ ਮਾਰਾ।
ਮਿੱਤਰੋ, ਸਾਡਾ ਇੱਕ ਬੰਦਾ ਫ੍ਰੀ ਹੋ ਗਿਆ ਕਲਾਸ ਲਾ ਕੇ, ਸਾਨੂੰ ਵਾਪਸ ਮੁੜ ਰਹੇ ਅਸੀਂ, ਉਹਨੂੰ ਚੱਕ ਕੇ ਲੈ ਕੇ ਆਉਣੇ ਆ 17 ਚੋਂ।
ਹਾਂ,
ਬੰਦਾ ਕੌਣ ਹੈ? ਮਾਮੇ ਵਾਲਾ, ਜਿਹਨੂੰ ਅਕਸਰ ਮਾਮੇ ਵਾਲਾ ਕਹਿੰਦੇ, ਜਿਹੜਾ ਛਾਤੀ 'ਚ ਲੱਤਾਂ ਪਈਆਂ ਦੀ ਮਾਮੇ ਤੋਂ।
ਮਾਮੇ ਵਾਲਾ ਸਾਥੀ
ਮਾਮੇ ਨੇ 500 ਰੁਪਇਆ ਉਹਨੂੰ ਪਾਤਾ, ਕਹਿੰਦਾ ਮੀਂਹ ਆ ਗਿਆ ਹੁਣ ਐਸ਼ ਕਰਿਓ ਬੇਟਾ।
ਐਸ ਕਰੋ ਬੇਟਾ,
ਹੁਣ ਐਸ਼ ਕਰਾਂਗੇ,
ਪੂਰੀ ਪੂਰੀ ਜੀ ਪੂਰੀ।
ਮਿਲਾਉਣੇ ਆ ਤੁਹਾਨੂੰ ਮਾਮੇ ਨਾਲ।
ਵਾਹ ਜੀ ਵਾਹ,
ਲਓ ਜੀ, ਆ ਗਿਆ ਮਾਮੇ ਵਾਲਾ, ਆ ਗਿਆ। ਬੈਠੋ ਜੀ ਬੈਠੋ।
ਮਾਮੇ ਵਾਲਾ ਆ ਗਿਆ, ਬਹਿ ਜਾ ਹੁਣ।
ਨਗ ਪੂਰੇ ਹੋ ਗਏ ਸਾਡੇ, ਨਗ ਪੂਰੇ ਹੋ ਗਏ। ਉਹ ਲੱਤ ਵਿੱਚ ਦੇ ਲਈ ਦੀ, ਨਗ ਸਾਡੇ ਪੂਰੇ ਹੋ ਗਏ। ਤੇ ਹੁਣ ਅਸੀਂ ਚੱਲੇ ਆ ਬਾਜ਼ਾਰ।
ਕੀ ਕਹਿੰਦਾ ਮੀਂਹ? ਮੀਂਹ ਕੀ ਕਹਿੰਦਾ?
ਲਵਲੀ, ਲਵਲੀ ਕੀ ਖਵਾਏਗਾ?
ਹੈ ਹੈ ਟੌਰ ਬਣ ਗਈ, ਟੌਰ ਬਣ ਗਈ, ਟੌਰ ਬਣਾ ਦੀ ਆਪਾਂ ਅੱਜ। ਲਵਲੀ ਦੀ ਗੱਡੀ 'ਚ ਰਹਿਣਾ ਕਹਿੰਦਾ ਮੀਂਹ
ਕੀ ਖਵਾਏਗਾ?
ਜੋ ਤੁਸੀਂ ਕਹੋਗੇ ਉਹੀ ਖਵਾ ਦਾਂਗੇ ਜੀ।
'ਚ।
ਬਸ ਠੀਕ ਹੈ।
ਇਹ ਨਹੀਂ ਦੱਬਦਾ।
ਮਾਮੇ ਨੇ ਕਿਹਾ ਐਸ਼ ਕਰ,
ਆਪਾਂ ਜੀ ਲਵਪ੍ਰੀਤ ਵਰਗੇ ਯਾਰ।
ਮਾਮੇ ਨੇ 500 ਪਾਤਾ, ਕਹਿੰਦਾ ਐਸਕਾ।
ਐਸ਼ ਕਰ। ਮਿੱਤਰੋ, ਪਾਣੀ ਪਾਣੀ ਹੋ ਗਿਆ। ਅਸੀਂ ਕਰਾਉਣਾ ਸੀ ਕੋਰੀਅਰ, ਹੁਣ ਭੈਣ ਚੋ ਜਾਈਏ ਕਿੱਧਰ ਦੀ? ਪੀਲੀਆਂ ਪੱਟੀਆਂ ਦੇ ਪੈਰ ਧਰ ਲਿਆ ਏ। ਉਹ ਬੱਸ ਵਾਲਾ ਆ ਗਿਆ ਓਏ। ਏ ਆ ਲੈ, ਆ ਲੈ, ਆ ਲੈ।
ਆ ਲੈ ਭੈਣ ਦੇ ਖਸਮ ਪਾ ਕੇ ਬੂਟ ਜੇ ਮੈਨੂੰ ਕਹਿੰਦੇ ਤੂੰ ਜਾ।
ਪਰ ਬੂਟ ਪਾਏ ਹੋਏ ਨੇ ਸਾਡੇ ਤਾਂ ਚਿੱਟੇ ਨੇ, ਉਹ ਵੀ ਚਿੱਟੇ ਚਿੱਟੇ ਨੇ।
ਬੂਟ ਪਾਏ ਹੋਏ ਨੇ, ਆਹ ਦੇਖ ਚਿੱਟੇ, ਆਹ ਦੇਖ ਮੇਰੇ ਸਟੱਡ ਭਿੱਜ ਗਏ। ਮੈਂ ਫੁੱਟਬਾਲ ਖੇਡਣੀ ਦੀ ਹੱਥ ਨੇ। ਕਰੋ ਚੈੱਕ, ਬੱਚੇ ਆ ਗਏ ਹੋਏ ਨੇ ਮੁੰਡੇ ਰਣਵੀਰ ਕਾਲਜ ਮੂਹਰੇ ਖੜੇ ਨੇ। ਕੀ ਕਰਨ ਵਾਸਤੇ ਖੜੇ?
ਰਣਵੀਰ ਕਾਲਜ ਵਿੱਚ ਪੜ੍ਹਦੇ ਸੀ।
ਗੋਗੀ ਦੇ ਕੁਲਚੇ ਖਾਣ ਆਏ ਨੇ ਹਨਾ। ਗੋਗੀ ਨਹੀਂ, ਸੌਰੀ।
ਠਾਕਰ।
ਗੱਡੀ ਲਿਬੜ ਗਈ ਯਾਰ, ਜਾ ਕੇ ਪਾਣੀ ਮਾਰਨਾ ਪਊਗਾ। ਜੱਜਦੀ ਹੈ।
ਠਾਕਰ।
ਠਾਕਰ ਦੇ ਕੁਲਚੇ ਖਾਣ ਆਏ ਨੇ ਕਹਿੰਦੇ ਆਫਟਰ ਲੌਂਗ ਟਾਈਮ। ਇੱਥੇ ਵੀ ਪੜਿਆ ਇੱਕ ਸਾਲ ਆਪਾਂ, ਤੂੰ ਵੀ ਜਾਂਦਾ ਸੀਗਾ? ਖਰਾਬ ਕਰਕੇ ਗਏ ਸੀ ਇੱਕ ਸਾਲ ਆਪਾਂ, ਮੈਂ ਤਾਂ ਖਰਾਬ ਕਰਕੇ ਗਿਆ ਸੀ।
ਮੈਂ ਤਾਂ ਬਾਅਦ ਚ ਆਇਆ ਸੀ, ਮੈਂ ਤਾਂ ਮਾਸਟਰਾਂ ਨੇ ਖਰਾਬ ਕਰਕੇ ਇੱਧਰ ਆਇਆ ਸੀ।
ਤੂੰ ਉੱਥੇ, ਮੈਂ ਉੱਧਰ ਵਗ ਗਿਆ ਸੀਗਾ ਇੱਕ ਸਾਲ BBA ਦਾ ਲਾ ਕੇ।
ਮੈਂ ਵੀ ਆਇਆ ਉਰੇ ਤੇਰੇ ਮੈਂ ਦੇਖਦਾ
ਸੜਕ ਬਣੀ ਹੋਈ ਸੀ ਉਦੋਂ ਤਾਂ। ਲਓ ਜੀ, ਕਿੱਥੇ ਪਹੁੰਚ ਗਏ? ਕੀ ਕਰੀ ਜਾਂਦੇ ਹੋ? ਹਾਂ
ਤਣੀ ਸੈੱਟ ਕਰ ਰਿਹਾ ਮੈਂ।
ਤੇ ਤੂੰ ਨਹੀਂ ਪੈਂਦੀ ਤਣੀ?
ਹੁਣ ਕਿਹੜਾ ਬਲ ਨਿਕਲ ਗਿਆ।
ਮੈਂ ਤਾਂ ਡੱਬ ਚਲਾ ਲੈਂਦਾ ਕੱਢ ਕੇ ਦੂਰੋਂ।
ਤੇ ਤੈਨੇ ਫੜਾਉਣੀ ਸੀ ਛਾਤੀ ਲੱਤਾਂ
ਛਾਤੀ 'ਚ ਲੱਤਾਂ ਪੈਣਗੀਆਂ, ਕਿਹਦੇ ਪੈਣਗੀਆਂ?
ਇਹਨਾਂ ਦੀ
ਕਹਿੰਦੇ ਰੋਹਿਤ ਦੇ।
ਵੇ ਉਹਦੇ ਵਾਂਗੂ ਐਡਾ ਡੱਬ ਚ ਲਾ ਕੇ ਆਉਂਦਾ ਐ ਕਰਕੇ, ਐ
ਹਾਂ
ਡੱਬ ਕੇ ਨਹੀਂ ਲਾਉਣਾ।
ਐ ਦੇ ਓਏ।
ਐ ਟੇਢਾ ਜਿਹਾ ਕਰਕੇ ਫਿਰ ਉੱਥੇ ਜਾ ਕੇ
ਹਾਂ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ। ਸਾਡਾ ਕੰਮ ਉਲਝ ਗਿਆ ਭਾਈ, ਸਾਡੀ ਮੋਟਰ ਦੀ ਕਾਪੀ ਗਈ ਖੋ।
ਹੁਣ
ਹੁਣ ਅਸੀਂ ਕਾਪੀ ਦੀ DDR ਕਰਾਉਣੀ ਆ, ਥਾਣੇ ਚੱਲੇ ਆ।
ਅਸੀਂ ਦੁਕਾਨ ਤੋਂ ਜਾ ਕੇ 60 ਰੁਪਏ ਦੀ ਕਾਪੀ ਲੈ ਕੇ ਆਉਣੇ ਆ।
ਮਿੱਤਰੋ ਕੀ ਹੋ ਗਿਆ? ਕਹਿੰਦੇ ਮੂਹਰੇ ਪਾਣੀ ਬਹੁਤ ਖੜਾ ਸੀਗਾ। ਕਹਿੰਦੇ ਦੇਖੋ ਦੇਖੋ ਮੁੰਡੇ ਕਹਿੰਦੇ ਸਾਡੇ ਬੂਟ ਗਿੱਲੇ ਹੋ ਜਾਣਗੇ। ਮੈਂ ਕਿਹਾ ਭਾਈ ਮੈਂ ਤਾਂ ਚੱਪਲਾਂ 'ਚ ਆ।
ਸਬਮਰੀਨ ਕਰਾ ਲਈ ਅਸੀਂ ਨੇ,
ਕੀ ਕਰਾ ਲਈ?
ਚੱਪਲਾਂ ਜਾਂਦਾ ਫਿਰ ਤਾਂ ਮੈਂ ਵੀ ਤੁਰ ਕੇ ਹੋ ਜਾਂਦਾ।
ਸਬਮਰੀਨ ਕਰਾ ਲਈ ਅਸੀਂ ਨੇ।
ਦੇਖੋ ਪਾਣੀ ਨਾ,
ਓਏ ਮੈਨੂੰ ਲੱਗਦਾ ਇਹੀ ਬੰਦ ਹੋਊ ਇਹ।
ਪਾਣੀ ਵੀ ਨਹੀਂ ਜਾਵਾਂਗੇ ਕਿਉਂ?
ਪਾਣੀ ਬਹੁਤ ਆ ਬਾਬੇ, ਦੇਖੋ ਚੈੱਕ ਕਰੋ। ਹੋ ਗਿਆ ਪਰ ਉਹ ਅੱਡੇ ਮੂਹਰੇ ਵੀ ਖੜਾ ਹੁੰਦਾ। ਐਕਚੁਅਲੀ ਆ ਫਿਰ ਅਸੀਂ ਕੈਬ ਬੁੱਕ ਕਰ ਲਈ ਸੀਗੀ ਤੇ ਕੈਬ 'ਚ ਚੱਲੇ। ਐਕਚੁਅਲੀ ਜਿੱਦਾਂ ਕਿ ਆਪਣੇ ਲਵਲੀ ਨੇ ਮਾਮਾ ਜੀ ਨੇ ਭੇਜੀ ਸੀ ਕੈਬ, ਉਹਨਾਂ ਨੇ ਸਾਨੂੰ ਅੱਜ ਕਿਹਾ ਹੋਇਆ 500 ਰੁਪਿਆ ਪਾ ਕੇ ਵੀ ਐਸ਼ ਕਰੋ, ਅੱਜ ਮੀਂਹ ਪਿਆ ਹੋਇਆ।
500 ਰੁਪਏ ਵੀ ਐਸ ਕਰੋ।
160 ਦੇ ਤਾਂ ਅਸੀਂ ਕੁਲਚੇ ਖਾ ਗਏ, ਐਸ਼ ਕਰ ਲਈ। 30 ਰੁਪਈਏ ਹੁਣ ਇੱਥੇ ਲੱਗ ਜਾਣਗੇ ਸਾਡੇ, 190, 30 ਰੁਪਏ
ਪ੍ਰਾਈਵੇਟ ਜੈਟ ਜਾ ਕਿੰਨੇ 30 ਰੁਪਏ ਇੱਥੋਂ ਉਰੇ ਤਾਂ ਆ ਜਾਂਗੇ।
ਤਾਂ 10 ਰੁਪਏ ਸਵਾਰੀ ਆ। ਇੱਥੇ ਆ ਗਏ, ਕਹਿੰਦੇ ਕਚਹਿਰੀਆਂ 'ਚ ਪਹੁੰਚੇ ਹੋਏ ਆ। ਸਾਡਾ ਚੋਬਰ ਆ ਗਿਆ। ਕੀ ਕੀ ਕੰਮ ਕਰਦੇ ਹੋ ਦੱਸੋ ਜੀ? ਆਰਸੀ ਵਗੈਰਾ ਬਣਾਉਣੀ, ਕਿਸੇ ਦੇ ਨਾਂ ਕਰਾਉਣਾ।
138 ਨੰਬਰ ਦੁਕਾਨ ਆ ਗਈ।
ਕੋਈ ਲਾਇਸੈਂਸ ਹੋਵੇ, ਆਰਸੀ ਹੋਵੇ, ਬੀਮਾ
ਹਾਂਜੀ ਹਾਂਜੀ
ਇੰਸ਼ੋਰੈਂਸ ਹੋਵੇ।
ਹੋਵੇ, ਕੁਛ ਵੀ ਕੰਮ ਹੋਵੇ, ਗੋਰਖ ਨਾਲ ਸੰਪਰਕ ਕਰ ਲਓ।
ਹਾਂਜੀ, ਠੀਕ ਹੈ ਜੀ। 50% ਲੈਸ ਹੋਊਗਾ ਜੀ।
ਹਾਂ, ਜੇ ਸਿੱਧਾ ਹੋਊਗਾ।
ਡਿਸਕਾਊਂਟ ਦਵਾਂਗੇ।
ਚੱਲ 25% ਤਾਂ ਹੋਣਾ ਹੀ ਹੋਣਾ ਗਾ, 50 ਤਾਂ ਚੱਲ ਆਪਾਂ ਇਹਨੇ ਵੀ ਕਮਾਉਣ ਨੂੰ ਬੈਠਾਗਾ।
ਹਾਂ, ਤੇਰਾ ਨਾਮ ਲੈ ਕੇ ਆ ਜੀ ਬਸ, ਫੇਰ ਕਰਾ ਦਾਂਗੇ।
ਮੈਂ ਠੀਕ ਆ। ਨੰਬਰ ਬੋਲ ਸਕਦੇ ਆਪਾਂ?
ਡਿਸਕਾਊਂਟ ਕਰ ਦਾਂਗੇ।
ਹਾਂ,
ਨੰਬਰ
ਸ਼ਾਪ ਨੰਬਰ ਬੋਲ ਦੋ।
ਐਕਚੁਅਲੀ ਉਹ ਚ ਬੋਲ ਤੂੰ ਇੰਗਲਿਸ਼ ਚ।
ਅੰਗਰੇਜ਼ੀ 'ਚ ਬੋਲ।
7 ਨੰਬਰ 138।
ਅੜ ਜਾ,
ਤੂੰ ਪੰਜਾਬੀ 'ਚ ਬੋਲਦੇ, ਇੰਗਲਿਸ਼ 'ਚ ਬੋਲੀ ਜਾਊ।
ਮੈਨੂੰ ਦੇਖ ਲੈਂਦੇ ਨੰਬਰ।
75268 64700
75268 64700।
ਨੰਬਰ ਆਈ ਆਪਣਾ।
ਚੋਬਰ ਆਪਣਾ ਲੱਡੇ ਦਾ ਚੋਬਰ ਆਪਣਾ ਖਾਸ ਭਾਈ ਆ, ਛੋਟਾ ਭਾਈ ਆ ਸਾਡਾ।
ਹਾਂ,
ਰੋਹਿਤ ਨੇ ਵੀ ਸਕੂਟਰੀ ਲਈ ਸੀਗੀ, ਉਹਦੀ ਆਰਸੀ ਬਾਨੀ ਦੇਣ ਆਏ
7526864700।
ਬੀਮਾ ਕਰਾਉਣਾ ਤਾਂ
ਸੀ
ਬੀਮਾ ਕਰਨਾ
ਹੁਣ ਅੱਜ ਇਹਦਾ ਬੀਮਾ ਕਰਦਾ ਅੱਜ।
ਇਹਦਾ ਆਪਦਾ।
ਮੋਟਰਸਾਈਕਲ ਦਾ ਆਪਣੇ ਦਾ।
ਠੀਕ ਆ, ਉਹ ਤਾਂ ਕੀ ਫਾਇਦਾ ਹੁੰਦਾ, ਅੱਗ ਲਾ ਦੇ।
ਬਹੁਤ ਘੱਟ ਰੇਟਾਂ ਤੇ ਹੋਊਗਾ ਬੀਮਾ।
ਬਹੁਤ ਘੱਟ ਰੇਟ 'ਚ ਹੋਊਗਾ ਉਹ ਤਾਂ, ਸਸਤਾ ਦੇਗਾ ਉਹ ਤਾਂ ਆਪਣਾ,
ਉਹ ਤਾਂ ਜਵਾਬ ਦੇ ਗਏ ਨਾਲੇ ਕਹਿੰਦੇ।
ਉਹ
ਸਸਤਾ ਹੋਇਆ।
ਚਲੋ ਜ਼ਰੂਰ ਪਹੁੰਚੋ ਯਾਰ।
ਹਾਂ,
ਕਲੇਮ ਲੈ ਲੂਗਾ ਕੰਪਨੀ।
ਹਾਂ ਵੀ ਸੱਜਣੋ, ਚੱਲੇ ਆ ਪਿੰਡ ਨੂੰ ਤੇ ਚੋਬਰ ਛੱਡਤੇ ਦੀ ਆਪਾਂ, ਜਾ ਕੇ ਹੋ ਕੇ ਰੈਡੀ ਚੱਲਦੇ ਆ। ਫਿਰ ਕਿੱਥੇ ਚੱਲਦੇ ਆ? ਆਊਟਲੈਟ ਚੱਲਦੇ ਆ ਕਹਿੰਦੇ ਬਰਨਾਲੇ ਵਾਲੀ ਅੱਜ। ਬਾਕੀ ਮਿਲਾਉਣਾ ਤੁਹਾਨੂੰ ਉੱਥੇ ਜਾ ਕੇ। Bye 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 bye. ਚਲੋ ਚੱਲੀਏ, ਚਲੋ ਚੱਲੀਏ, ਆਓ ਚੱਲੀਏ ਜੀ। ਚਲੋ ਬਾਏ ਕਰ ਫਿਰ ਚੱਲੀਏ। ਚੱਲਦੇ ਆ, ਕਿੱਥੇ ਚੱਲਦੇ ਆ? ਪਹਿਲਾਂ ਗਿੱਲ ਨੂੰ ਚੱਕ ਲਈਏ, ਫੇਰ ਚੱਲਦੇ ਆ। ਕਹਿੰਦੇ ਕੌਣ ਆ ਗਏ? ਚੋਬਰ ਆਏ ਨਾ, ਖਤਰਨਾਕ ਬਣਿਆ ਹੁੰਦਾ ਓਏ ਜੋਰਾ ਤਾਂ ਅੱਜ। ਕਹਿੰਦੇ ਮੁੰਡੇ ਦਾ ਬਾਬਾ ਕੱਛੇ 'ਚ ਹੀ ਆ ਗਿਆ। ਸਰਪੰਚ ਸਾਹਿਬ, ਕੱਛੇ 'ਚ ਆਉਣ ਦਾ ਰਾਜ ਕੀ ਹੈ ਜੀ?
ਆਈ ਆ ਬਸ।
ਆਈ ਆ ਫਿਰ ਸਰਪੰਚ ਆਈ, ਆਪਾਂ ਕੁਝ ਵੀ ਕਰ ਸਕਦੇ ਆ। ਸਤਿ ਸ੍ਰੀ ਅਕਾਲ ਜੀ ਜੋਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੈਲੋ ਕਰਦੇ ਚੰਗਾ, ਫਿਰ ਦੇਖ ਲਾ ਮੈਂ ਚੀਜ਼ੀ ਨਹੀਂ ਖਵਾਉਣੀ ਉਦੋਂ।
ਚੰਗਾ ਹੈਲੋ ਕਰ। ਗੋਖਾ ਗੋਖਾ ਹੈ ਨਾ। ਆਇਆ ਆਇਆ।
ਕੱਲ ਦਾ ਨਾਮ ਲੈਂਦਾ ਦੀ
ਲੋਡ ਕਰਦੇ ਤਾਂ ਯਾਰ ਤੈਨੂੰ ਦੀਂਦਾ ਨਹੀਂ ਹੈਗਾ।
KFC। ਕਿੱਥੇ ਆ ਗਏ? ਕਹਿੰਦੇ KFC ਨੂੰ ਪੈ ਗਏ ਹੁਣ, ਸਾਰੀ ਭੁੱਖ ਲੱਗੇ ਹੈ ਨਾ। ਹੈ ਗੱਲ, ਕੀ ਖਾਣਾ?
ਹਾਂਜੀ,
ਆਹ ਖਾਣੀ ਆ ਬਾਲਟੀ ਚੱਕੀ। ਆਈ ਵੀਰ ਗਿੱਲ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਇਆਂ ਨੂੰ ਉਰੇ?
ਬਹੁਤ ਟਾਈਮ ਹੋ ਗਿਆ।
ਖਾਣ ਪੀਣ ਹੀ ਚੱਲੀ ਜਾਂਦਾ ਬਾਬੇ, ਗੱਡੀ ਚ ਲਈ ਫਿਰਦੀਆਂ ਨੇ ਅਜੇ ਤੱਕ ਸਾਨੂੰ। ਦੇਖ ਲਓ, ਜਵਾਕ ਦੋ ਲੈ ਕੇ ਆਏ ਸੀਗੇ, ਇੱਥੇ ਆਉਂਦੇ ਹੁੰਦੇ ਚਾਰ ਹੋ ਗਏ ਸਾਡੇ ਨਾਲ। ਪਹਿਲਾਂ KFC, ਹੁਣ ਕਿੱਥੇ ਬਰਗਰ ਕਿੰਗ। ਚੱਲ ਰਜਾ ਲਈ, ਉਦੋਂ ਬਾਅਦ ਚੱਲਦੇ ਆਂ ਗੇਮਾਂ ਕਰਨ। ਇਹ ਪਿੱਛੇ ਰਹਿੰਦਾ। ਮਾਮੀ ਤੇ ਬਣਾ ਲਾ ਪੁੱਤ, ਮਾਮੀ ਮਾਮੀ ਦੇ। ਚੱਲ ਪੁੱਤ ਕਰ ਦੇ, ਗੇਮਾਂ ਖੇਡਣੀ ਇੱਧਰ। ਪਹਿਲਾਂ ਗੇੜਾ ਦੇ ਟੋਬੇ ਕਣੀ। ਐ ਬੱਲੇ ਜੋਰੇ, ਜੋਰੇ ਨੇ ਯਾਰ ਸੁਸੂ ਨਹੀਂ ਕਰਿਆ, ਘੱਟ ਕਰਿਆ।
ਉਹ ਵੀ ਆ ਗਿਆ।
ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਅੰਦਰ ਰੱਖ ਦੇ।
ਇੱਥੇ ਕਹਿੰਦੇ ਆ ਗਏ ਅੱਜ, ਸਿਰਾ ਕਰਾ ਕੇ ਚੱਲਾਂਗੇ। ਆ ਰੇਲ ਗੱਡੀ ਦਾ ਇੰਜਨ ਆਪੇ ਹੀ ਸਾਂਭ ਲੈਣਾ ਤੂੰ, ਪਰਾਂ ਹੋ ਜਾ।
ਹਾਂ ਫੁੱਲ।
ਬਾਕੀ ਚੱਲਦੇ ਆ ਬਈ ਟੋਬੇ ਕਣੀ ਜੀ। ਗਿੱਲ ਚਿੱਟਾ ਰਿਹਾ ਹੁਣ,
ਹਾਂ, ਹੁਣ ਲੋਡ ਆ।
ਹੁਣ ਲੋਟ ਆ ਬਾਬੇ। ਉਹ ਪਹੁੰਚ ਚੁੱਕੇ ਆ ਹੰਡਿਆਏ ਦੀ ਧਰਤੀ ਤੇ।
ਕਰਦੇ ਆਂ ਗੇਮਾਂ ਗੂਮਾਂ ਖੇਡਾਂਗੇ ਉਰੇ। ਤੇ ਬਾਕੀ ਇੱਧਰ ਟੋਬਾ ਹੈਗਾ ਗਾ, ਟੋਬੇ 'ਚ ਵੜਨਾ ਜਾ ਕੇ ਹੁਣ ਅਸੀਂ, ਪਰ ਟੋਬਾ ਬੰਦ ਕਰ ਰੱਖਿਆ। ਲਓ ਮਿੱਤਰੋ, ਕਹਿੰਦੇ ਅੱਜ ਚਿੱਲ ਮੂਡ 'ਚ ਨੇ ਬੰਦੇ ਸਾਰੇ ਹੀ। ਹਾਂ ਤਾਜੇ, ਉਹ ਤਾਜੇ, ਹੈਲੋ, ਬੱਲੇ ਬੱਲੇ। ਸਰਪੰਚ ਸਾਹਿਬ, ਕਿਵੇਂ ਮਾਹੌਲ?
ਫੁੱਲ ਵਧੀਆ।
ਇੱਕ ਨੰਬਰ ਹੈ। ਐ ਦੇਖਿਆ ਸਿਰਾ ਅੱਜ ਸ਼ਾਪਿੰਗਾਂ ਕਰ ਕਰਕੇ ਡਿੱਗੀ ਭਰ ਕੇ। ਆਹ ਕੀ ਆ ਓਏ, ਭੈਣ ਦਾ ਅੰਸ਼ੂ ਦੀ ਫੋਟੋ ਲਾ ਰੱਖੀ ਐ। ਅੰਸ਼ੂ ਦੇਖ ਲੈ, ਛਾਇਆ ਪਿਆ ਹੰਡਿਆਏ ਤੱਕ ਤੂੰ। ਇਹ ਕਿਸ਼ਤੀਆਂ ਬੰਦ ਕਰੀਆਂ ਹੋਈਆਂ ਨੇ ਯਾਰ। ਕਹਿੰਦੇ ਅੰਸ਼ੂ ਆਇਆ ਸੀ ਇੱਕ ਦਿਨ ਇੱਥੇ, ਕਹਿੰਦੇ ਸਾਰਾ ਪਾਣੀ ਖਿੱਚ ਗਿਆ ਉਹਦਾ ਟੋਬੇ ਦਾ, ਤਾਂ ਕਰਕੇ ਵੀ ਸਿਰਾ ਕੰਮ ਆ, ਸਿਰਾ ਗੱਲਬਾਤ ਹੈ। ਮਹੀਨੇ 'ਚ ਇੱਕ ਦੋ ਵਾਰੀ ਤਾਂ, ਇੱਕ ਵਾਰੀ ਗੇੜਾ ਮਾਰਨਾ ਜ਼ਰੂਰੀ ਹੈ ਇੱਥੇ। ਲੋ ਬਾਬੇ ਦੇਖੋ ਮਾਹੌਲ ਦੇਖੋ, ਐਨ ਇੱਕ ਨੰਬਰ ਮਾਹੌਲ ਹੋਇਆ ਪਿਆ। ਪਰ ਸਾਨੂੰ ਥੋੜੀ ਜਿਹੀ ਕਾਹਲੀ ਹੋ ਗਈ, ਸਾਡੇ ਚੋਬਰ ਦੀ ਪੋਟੀ ਦਾ ਜ਼ੋਰ ਪੈ ਗਿਆ। ਅਸੀਂ ਉਹ ਲੱਭੀ ਜਾਂਦੇ ਆ ਸੂਸੂ ਵਾਲਾ ਉਹ ਵਾਸ਼ਰੂਮ। ਚਲੋ ਚਲੋ ਜੋਰਾ ਜੀ, ਆ ਜਾਓ ਆ ਜਾਓ। ਲੱਭ ਲਈ ਲੱਭ ਲਈ ਬਸ। ਉਹ ਆਹ ਕਿਹੜੀ ਆ? ਮੁੜ ਕੇ ਆਉਣੇ ਇੱਥੇ ਵੀ। ਦੇਖੋ ਬੰਦੇ ਹੀ ਬੰਦੇ ਨੇ, ਬੰਦੇ ਹੀ ਬੰਦੇ ਖੜੇ ਨੇ, ਨਾਲ ਬੱਚਾ ਦੇਖੋ।
ਨਾਲ ਘਰ ਆ ਗਏ, ਬੱਚੇ ਵੀ ਨੇ।
ਰਮਨ ਆ ਦੇ ਆ ਲੈਣਾ ਟੌਪ। ਭੱਜ ਲੋ ਭੱਜ ਲੋ ਭੱਜ ਲੋ, ਮੁੜ ਆਓ, ਆ ਜਾਓ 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 ਆ ਜਾਓ। ਐ ਸਵਾਦ ਲੈਂਦੇ ਫਿਰਦੇ ਨੇ, ਪੂਰਾ ਸਵਾਦ ਲੈਂਦੇ। ਇੱਥੇ ਹੀ ਆਣਾ ਉਰੇ। ਵੀਰਾ ਕਿੱਧਰ ਖੋ ਗਿਆ? ਵੀਰਾ ਵੀਰੇ ਆ ਲੈ ਲੀਆਂ ਚੱਪਲਾਂ ਮੁੰਡਿਓ, ਇਹ ਲੈ ਲੀਆਂ ਕਿ ਅਸੀਂ? ਹਾਂ ਕੱਪੜੇ ਲੈਣੇ ਆ ਜੋਰੇ ਦੇ। ਹਾਂਜੀ ਸਤਿ ਸ੍ਰੀ ਅਕਾਲ ਜੀ, ਆ ਜਾ। ਸਾਡੇ ਬੰਦੇ ਖੁਸ਼ ਹੋਏ ਫਿਰਦੇ ਨੇ ਪੂਰੇ ਚਾਂਬਲੇ ਐਨ। ਬਾਬੇ ਕੱਲੇ ਕੱਲੇ ਆ ਜਾਇਆ ਕਰੋ, ਜੇ ਹੰਡਿਆਏ ਆਉਣਾ ਹੁੰਦਾ ਕਿਸੇ ਨੇ, ਘਰ ਵਾਲੀਆਂ ਨੂੰ ਲੈ ਕੇ ਨਾ ਆਇਆ ਕਰੋ। ਅੱਧਾ ਘੰਟਾ ਹੋ ਗਿਆ ਭੈਣ ਦਾ, ਅੱਧਾ ਘੰਟਾ ਸਾਨੂੰ ਜੂੜੀ ਚ ਲਈ ਫਿਰਦੀਆਂ ਨੇ। ਨਾ ਸੁਰਖੀ ਪਸੰਦ ਆਉਂਦੀ ਆ, ਨਾ ਕੋਈ ਸੈਂਡਲ ਪਸੰਦ ਆਉਂਦਾ ਸਾਨੂੰ। ਦੇਖ ਲਾ ਆ ਗਿਆ ਤਾਂ ਅਸੀਂ ਟੀ-ਸ਼ਰਟਾਂ ਲੈ ਲਈਆਂ ਭਾਈ, ਇੱਕ ਇੱਕ ਟੀ-ਸ਼ਰਟ, ਚੱਪਲਾਂ ਲੈ ਲਈਆਂ, ਸ਼ੂ ਲੈ ਲਏ। ਆਹ ਆਪਦੀ ਮਸਤੀ। ਉਹ ਕਿੱਧਰ? ਹਾਂਜੀ ਕੀ ਕਰਦੇ ਹੋ? ਆ ਜਾਓ ਫਿਰ।
ਓਹੋ ਬਾਬਾ, ਜੂਡੀ ਚ ਆਇਆ ਕਰੋ, ਸਸਤਾ ਸਮਾਨ ਆ ਉਰੇ। ਸਾਨੂੰ ਤਾਂ ਭਾਈ ਸਾਰਾ ਕੁਝ ਮਿਲ ਗਿਆ, ਦੇਖੋ ਐ ਸ਼ਾਪਿੰਗਾਂ ਹੋ ਚੁੱਕੀਆਂ ਨੇ। ਅਫਸੋਸ ਦੀ ਗੱਲ ਐ ਆ ਵੀ ਬੱਚਿਆਂ ਨੂੰ ਵੀ ਮਿਲ ਗਿਆ ਭਾਈ, ਗੁੱਡੀਆਂ ਨੂੰ ਕੁਝ ਨਹੀਂ ਮਿਲਿਆ, ਸਾਡੇ ਪੈਸੇ ਬਚ ਗਏ।
ਬੱਚੇ ਨੂੰ ਹੀ ਮਿਲ ਗਿਆ। ਹੁਣ ਅਸੀਂ
ਚੈੱਕ ਕਰੋ। ਓਏ ਆ ਅੰਸ਼ੂ ਕਿੱਧਰੋਂ ਆ ਗਿਆ? ਅੰਸ਼ੂ ਦੇਖ ਲੈ, ਸਕਰੀਨਸ਼ਾਟ ਲੈ ਕੇ ਇਹਦਾ ਉਹ ਪਾਉਣਾ ਮੈਂ ਥੰਬਨੇਲ। ਥੋੜਾ ਟਾਈਮ ਪਹਿਲਾਂ ਆਵੇ, ਉਦੋਂ ਫੋਟੋਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ। ਆਹ ਟਾਈਮ ਤਾਂ ਬਸ ਸ਼ਰਾਬੀ ਕਬਾਬੀ ਤੁਰੇ ਫਿਰਦੇ ਨੇ ਯਾਰ ਉਹ ਇੱਥੇ। ਚੈੱਕ ਕਰੋ ਯਾਰ। ਕੋਈ ਮਿੱਤਰੋ ਸ਼ਾਪਿੰਗਾਂ ਕਰੀਆਂ ਨੇ, ਗੇਮਾਂ ਖੜੇ ਹੁਣ ਆਏ ਜਵਾਕਾਂ ਨੂੰ। ਹੁਣ ਆਹ ਸਾਡਾ ਵੱਡਾ ਜਵਾਕ ਹੈ, ਕਿਹੜੀ ਖੇਡੋਗੇ ਜੀ? ਆਓ ਆਹ ਤੋੜ ਦੋਗੇ ਜੀ, ਤੁਹਾਡਾ ਭਾਰ ਵਾਲਾ ਹੈਗਾ, ਵੱਡੇ ਵਾਲੇ ਨੇ ਚੱਤੜ ਜੀ। ਦੇਖੋ ਮੁੰਡਿਓ ਦੇਖੋ, ਕ੍ਰਿਕਟ ਵਾਲੀ ਗੇਮ ਖੇਡਣੀ ਆਪਾਂ ਨੇ, ਕ੍ਰਿਕਟ ਵਾਲੀ। ਚੱਲਦੇ ਆਪਾਂ ਉਧਰ ਨੂੰ। ਜੋਰਾ ਵੇਗਾ ਜੋਰਾ। ਸਤਿ ਸ੍ਰੀ ਅਕਾਲ ਜੀ, ਕਿੱਥੇ ਚੱਲੇ ਜੀ? ਕੁੰਦਰਾਂ ਨੂੰ ਖਿੱਚ ਦੋ ਗੱਡੀ, ਕੁੰਦਰਾਂ ਨੂੰ ਸਿੱਧੀ ਕੁੰਦਰਾਂ ਨੂੰ ਲਾ ਦਿਓ, ਠੀਕ ਆ ਜੀ। ਹੌਲੀ ਜੀ ਹੌਲੀ, ਡਰ ਬਾਹਲਾ ਲੱਗੀ ਜਾਂਦਾ ਸਾਨੂੰ, ਹੌਲੀ ਹੌਲੀ ਭਾਈ। ਹੈਲੋ, ਉਹ ਕੋਈ ਫਾਇਦਾ ਨਹੀਂ ਇੱਥੇ ਗੇਮਾਂ ਖੇਡਣ ਦਾ। ਸਿੰਗਲ ਗੇਮ ਖੜੇ ਹੁੰਦੇ ਨਹੀਂ, ਕਹਿੰਦੇ ਹੁੰਦੇ ਨੇ 1100 ਦਾ ਕਾਰਡ ਬਣਾਓ, ਕੋਈ ਫਾਇਦਾ ਨਹੀਂ। ਇਹਦੇ ਨਾਲੋਂ ਸਸਤਾ ਤਾਂ ਚੰਡੀਗੜ੍ਹ ਆ। 200 ਰੁਪਏ 'ਚ ਕਾਰਡ ਬਣਾਇਆ ਸੀ ਸਾਡਾ ਉਹਨਾਂ ਨੇ, ਵੀ ਖੇਡ ਲਓ ਭਾਈ ਜਿਹੜੀ ਗੇਮ ਖੇਡਣੀ ਆ। ਇੱਥੇ ਉੱਥੇ ਨਾ ਆਇਆ ਕਰੋ, ਇਹ ਲੁੱਟਦੇ ਨੇ ਤਾਂ। 1100 ਦਾ ਕਾਰਡ ਭਾਵੇਂ ਤਾਂ ਬੰਦੇ ਦੇ ਜੇਬ 'ਚ ਹੋਵੇ 100 ਰੁਪਈਆ। 80-80 ਰੁਪਈਏ ਦੇ ਕ੍ਰਿਕਟ ਵਾਲੀ ਗੇਮ ਖੇਡੀ ਹੋਈ ਅਸੀਂ ਮੋਹਾਲੀ। ਇਹ ਲੁੱਟਦੇ ਨੇ ਭਾਈ, ਇੱਥੇ ਨਾ ਆਇਓ।
ਪਿੰਡ ਫ੍ਰੀ ਖੇਡਦੇ ਆ।
ਹਾਂ ਅਸੀਂ ਆਏ ਸੀਗੇ, ਇੱਥੇ ਪਛਤਾ ਰਹੇ ਹਾਂ। ਆਹ ਦੇ ਗਿੱਲ ਦੇ ਅੱਖਾਂ 'ਚ ਪਾਣੀ ਹੈ, ਗਿੱਲ ਦੇਖੀ। ਇੱਥੇ ਕੋਈ ਫਾਇਦਾ ਨਹੀਂ ਬਾਬੇ, ਸਿੱਧੀ ਕਹਿਣੇ ਆ। ਗੇਮਾਂ ਵਾਲਾ ਚੱਲ ਕੱਪੜਿਆਂ ਵਾਲਾ ਹੈਗਾ ਫਾਇਦਾ ਨਾ, ਕੱਪੜੇ ਸਸਤੇ, ਕੱਪੜੇ ਸਸਤੇ ਪੈਂਦੇ ਨੇ ਇੱਥੇ।
ਹਾਂ, ਕੱਪੜੇ ਠੀਕ। ਕੱਲ ਨੂੰ ਪਾਵਾਂਗੇ ਨਵੇਂ ਕੱਪੜੇ।
ਕੱਲ੍ਹ ਨੂੰ ਪਾਵਾਂਗੇ, ਲੈ ਕੇ ਚੱਲੇ ਆ। ਪਰ ਗੇਮਾਂ ਗੂਮਾਂ ਵਾਲਾ ਕੋਈ ਫਾਇਦਾ ਨਹੀਂ। ਆਪਦਾ ਕ੍ਰਿਕਟ ਘਰੀ ਖੇਡ ਲਿਆ ਕਰੋ, ਬੰਦਾ ਲੱਭ ਕੇ 6 ਬਾਲਾਂ ਕੇ ਮੈਨੂੰ ਪਾ ਦੇ, 6 ਮੈਂ ਤੈਨੂੰ ਪਾ ਦੂੰ, 100-100 ਰੁਪਈਆ ਅੱਡ ਆਪਦਾ ਕਰ ਲਿਆ ਕਰੋ। ਤੇ ਚੱਲੇ ਆ ਹੁਣ, ਨਿਕਲਦੇ ਆ।
ਕੀ ਹੋ ਗਿਆ ਹੈ?
ਸਤਿ ਸ਼੍ਰੀ ਅਕਾਲ ਬਾਬਿਓ। ਯਾਰ ਆਪਣੇ ਜਵਾਕ ਦਾ ਨਾ ਦੰਦ ਹੁਣ ਲੱਗ ਗਏ ਸੀ ਕਿ ਉਦੋਂ ਬਾਅਦ ਵਲੌਗ ਬਣਾਇਆ ਨਹੀਂ ਗਿਆ, ਮੂਡ ਖਰਾਬ ਹੋ ਗਿਆ। ਹੁਣ ਬੈਠੇ ਆ ਰਜਵਾਲੇ ਢਾਬੇ ਤੇ ਰੋਟੀ ਖਾਣ ਲੱਗਿਆ।
ਤੇ ਰੋਟੀ ਖਾ ਕੇ ਕਰਦੇ ਗੱਲਬਾਤ ਫਿਰ। ਉਹ ਮਿੱਤਰੋ, ਜੰਗ ਲੱਗ ਚੁੱਕੀ ਹੈ, ਕਹਿੰਦੇ ਸਿਲੰਡਰ ਭਰਾਉਣ ਚੱਲੇ ਆ। ਪਰਾਂ ਹੋਵੋ ਜੀ, ਇੱਕ ਸਿਲੰਡਰ ਨਹੀਂ ਦਿੰਦਾ, ਪਰਾਂ ਹੋਵੋ।
ਤੱਕੇ ਹੋਏ ਸੈਂਟਰ ਪਤਾ ਲੱਗ ਜੇ ਵੀ ਸੈਂਟਰ ਨੇ ਇਹਦੇ ਵਿੱਚ।
ਮੈਂ ਵੀ ਆਖਾਂ ਮਹਾ ਆਪਾਂ ਕਹਿੰਦੇ ਕੱਟ ਲੱਗੂਗਾ, ਮਹਾ ਤੇਲ ਦੂਲ ਪਵਾ ਲਈਏ, ਕਹਿੰਦੇ ਕੱਟ ਲੱਗੂਗਾ। ਪਿੱਛੇ ਦੇਖ ਲੈ ਧਰ ਕੇ ਜੇ ਡਿੱਗ ਜੂ ਇੱਥੇ ਸੀਟ ਦੇ ਪਿੱਛੇ ਡਿੱਗ ਜੂ, ਇੱਕ ਸਿਲੰਡਰ ਪਿੱਛੇ ਵੀ ਡਿੱਗ ਜਾਣਾ। ਨਹੀਂ ਉਰੀ ਧਰ ਲਾ। ਕਹਿੰਦੇ ਕੱਟ ਵੀ ਲੱਗਣਾ ਲਾਈਟ ਦਾ ਕਹਿੰਦੇ ਰਾਤ ਨੂੰ। ਹਾਂ ਓਏ, ਤੇ ਰਾਤ ਬਾਬੇ ਹੋ ਗਏ ਲੇਟ, ਤੇ ਲੇਟ ਹੋ ਗਏ। ਕੱਲ ਵਾਲੇ ਵਲ ਬਲੌਗ ਦੇ ਵਿੱਚ ਹੀ ਐਡ ਕਰ ਦੇਣਾ ਆਪਾਂ ਨੇ, ਸਾਰਾ ਇਕੱਠਾ ਹੀ ਆਉਣਾ। ਅੱਜ ਨੈਕਸਟ ਡੇ ਹੋ ਗਿਆ, ਰਾਤ ਵੱਜ ਗਈ ਸੀ 12। ਜਵਾਕ ਯਾਰ ਢਿੱਲੇ ਹੋ ਗਏ ਸਾਡੇ ਉੱਥੇ ਜਾ ਕੇ, ਫਿਰ ਬਲੌਗ ਬਣਾਉਣ ਦਾ ਜੀ ਨਹੀਂ ਕਰਿਆ ਹੈਗਾ। ਮੈਂ ਕਿਹਾ ਛੱਡ ਪਰਾਂ।
ਦੇਖ ਲਓ ਜਿਹਨੇ ਵਲੌਗ ਦੇਖਣਾ, ਅੱਜ ਦੁਆ ਜੰਗ 'ਚ ਮਰ ਜੂਗਾ ਜੀ।
ਅੱਜ ਆਹ ਬਲੌਗ ਦੇਖ ਲਓ ਭਾਈ, ਜੇ ਆਹ ਬਲੌਗ ਨਾ ਆਇਆ ਤਾਂ ਸਮਝੋ ਰਿਪ ਰਿਪ ਹੋ ਗਿਆ ਤੇਰੇ ਯਾਰ ਦਾ।
ਸਾਡਾ ਕਿਉਂ, ਸਾਰਿਆਂ ਦੀ ਹੋਊਗਾ।
ਹਾਂ ਓਏ ਚੱਲ, ਜੰਗ ਦਾ ਪਤਾ ਕਹਿਣਾ ਕਾਹਨੂੰ ਲੱਗੇ ਹਨਾ ਭਰਾਵੋ। ਇਹ ਜੰਗ ਕਹਿੰਦੇ ਦੋ ਅੱਖਰਾਂ ਦਾ ਸ਼ਬਦ ਆ ਜੰਗ, ਪਰ ਐ ਸਭ ਕੁਝ ਹੀ ਖਤਮ ਕਰ ਦੇਣਾ ਇਹਨਾਂ ਨੇ। ਪਰ ਹੈਗਾ ਸਾਰਾ ਕੁਝ ਉਹੀ ਆ ਯਾਰ, ਕੀ ਕਹਿ ਸਕਦੇ ਆਪਾਂ ਉਹਨੂੰ, ਘੜਿਆ ਮਿੱਥਿਆ ਕਹਿੰਦੇ ਨੇ ਵੀ ਇਹਦੇ ਚ ਜਾਣਾ ਕਿਹਦਾ ਗਾ, ਆਪਣੇ ਆਮ ਲੋਕਾਂ ਦਾ, ਪੰਜਾਬ ਦਾ ਜਾਣਾ, ਆਮ ਲੋਕਾਂ ਦਾ ਉਹੀ ਕਹਿਣਾ, ਆਮ ਲੋਕਾਂ ਦਾ ਜਾਣਾ ਗਾ।
ਹਾਂ, ਸ਼ੜਯੰਤਰ ਆ। ਪੰਜਾਬ ਦੀ ਜਾਣਾਗਾ, ਗੁਜਰਾਤ ਵਾਲੇ ਬਾਰਡਰ ਤੇ ਸ਼ਾਂਤ ਪਿਆ।
ਜਿਹੜੇ ਐ ਸਰਕਾਰਾਂ 'ਚ ਬੈਠੇ ਉਹਨਾਂ ਦਾ ਕੁਝ ਨਹੀਂ ਜਾਣਾ। ਸਭ ਇਹ ਹੁਣ ਵੋਟਾਂ ਦੀ ਜਿਹੜੀ ਚੱਲ ਰਹੀ ਹੈ ਨਾ, ਯੂਪੀ ਦੀਆਂ ਵੋਟਾਂ ਨੇ, ਯੂਪੀ ਵਾਲੀਆਂ ਵੋਟਾਂ ਦਾ ਕਰਕੇ ਸਾਰਾ ਕੁਝ ਹੋ ਰਿਹਾ।
ਯੂਪੀ, ਬਿਹਾਰ ਇੱਧਰ।
ਉਹ ਵੀ ਦੱਸਾਂਗੇ ਤੁਹਾਨੂੰ ਬਾਅਦ 'ਚ, ਜਦੋਂ ਸਮਝੌਤਾ ਵੀ ਹੋਈ ਜਾਣਾ, ਕੋਈ ਨਹੀਂ।
ਹੂੰ
ਪਰ ਇਹਨਾਂ ਨੇ ਐ ਆ ਆਪਦੇ ਵੋਟਾਂ ਦੇ ਚੱਕਰ 'ਚ ਇਹ ਨਹੀਂ ਪਤਾ ਕਿੰਨੇ ਲੋਕ ਮਰਵਾ ਦੇਣੇ ਨੇ ਹਨਾ, ਉਹੀ ਬਿਨਾਂ ਮਤਲਬ ਦੀ।
ਹੂੰ
ਜਿਹੜੇ ਉੱਥੇ ਨੇ ਉਹ ਵੀ ਐਂ ਮਰਵਾਏ ਨੇਗੇ, ਉਹ ਵੀ ਸਾਰਾ ਐਨ ਸਾਜ਼ਿਸ਼ ਕਹਿ ਸਕਦੇ ਜਿਵੇਂ ਆਪਾਂ ਵੀ ਪਲੈਨਡ, ਪ੍ਰੀ ਪਲੈਨਡ, ਉਹ ਸਾਰਾ ਕੁਝ ਸੀਗਾ। ਤੇ ਚਲੋ ਬੰਦੋਬਸਤ ਕਰਨ ਚੱਲੇ ਆ, ਰਾਸ਼ਨ ਪਾਣੀ ਲੈ ਕੇ ਆਉਣਾਗਾ ਮੁੰਡਿਆਂ ਨੇ। ਗੱਟਾ ਚੱਕ ਲਿਆ ਨਾਲ ਹੀ ਚੋਬਰ। ਦੂਜੀ ਗੱਡੀ 'ਚ ਬਾਪੂ ਕਹਿੰਦਾ ਮੈਂ ਟੈਂਕੀ ਟੂੰਕੀ ਫੁੱਲ ਕਰਾ ਲਿਆਉਂ, ਜਿੰਨਾ ਕਿ ਇਹਦੇ 'ਚ ਪੂਏ 'ਚ ਪਵਾ ਲਾਂਗੇ ਜਨਰੇਟਰ ਵਾਸਤੇ।
ਭਾਈ ਬਾਬਾ ਵੀ ਟੀਵੀ ਸੰਭਾਲਿਆ
ਆ ਲੈ ਤਾਇਆ, ਮੇਰਾ ਤਾਇਆ ਜਾਂਦਾ, ਕਹਿੰਦਾ ਟੀਵੀ ਸਮਰਾ ਲਿਆ, ਕਹਿੰਦਾ ਅੱਜ ਅੱਜ ਦੇਖ ਲੈਣ ਤੇ ਖਬਰਾਂ ਦੇਖੂਗਾ ਤਾਇਆ, ਲੈ ਗਿਆ ਰੇੜੀ 'ਚ ਧਰੀ ਜਾਂਦਾ।
ਖਬਰਾਂ ਦੇਖੂਗਾ ਇਹਦਾ, ਖਬਰਾਂ ਦੇਖੂਗਾ ਇਹਦਾ।
ਆ ਦੇਖੋ ਲੋਕ ਭੱਜ ਲਏ ਇੱਧਰੋਂ ਸੰਗਰੂਰ ਕਣੀ, ਉਹ ਕਹਿੰਦਾ ਇੱਧਰ ਨੂੰ ਆ ਗਈ ਜੰਗ, ਟੈਂਕ ਲੈ ਕੇ ਆ ਗਏ ਸੰਗਰੂਰ।
ਤੇ ਰਾਸ਼ਨ ਪਾਣੀ ਹੈਗਾ ਬਾਈ?
ਹੈਗਾ ਬ్రో।
ਹੈਗਾ। ਚਲ ਆਪਾਂ ਗੱਡੀ ਦੇ ਤੇਲ ਤੂਲ ਫੁੱਲ ਕਰਾ ਲਈਏ। ਕਹਿੰਦੇ ਰਾਤ ਨੂੰ ਕੱਟ ਲੱਗਿਆ ਕਰੂਗਾ, ਰਾਤ ਵੀ ਤਾਂ ਹੀ ਕੱਟ ਲੱਗਿਆ ਸੀਗਾ। ਤੇ ਆਪਾਂ ਜਨਰੇਟਰ ਤੇ ਬਾਈ ਤੇਲ ਤੂਲ ਘਰ ਲਿਆ ਕੇ ਰੱਖ ਲਓ, ਕਹਿੰਦੇ ਤੇਲ ਵੀ ਆਉਣੋਂ ਬੰਦ ਹੋਊਗਾ ਮਗਰੋਂ, ਪੈਟਰੋਲ ਡੀਜ਼ਲ।
ਰਾਤ ਮੈਚ ਚੱਲਦਾ ਸੀ,
ਮੈਚ ਬੰਦ ਹੋ ਗਿਆ ਨਾ ਬਾਈ, ਉਹ ਵੀ ਜਾਣ ਕੀ ਹੋਇਆ, ਪੰਜਾਬ ਨੇ ਜਿੱਤਣਾ ਸੀ ਕੱਲ।
ਉਹ ਸੱਪ ਜਾਂਦਾ ਉਹ
ਮੋਟੇ ਸੱਪ ਜਾਂਦਾ, ਦਿਖਾਈਏ ਵਲੌਗ 'ਚ ਹੈਂ ਓਏ।
ਲੱਗ ਗਿਆ ਛੋਟਾ ਜਿਹਾ ਰੋਟੀ ਖਾਣਾ ਸੀ।
ਜਿੱਤਣਾ ਸੀ ਪੰਜਾਬ ਨੇ ਰਾਤ, ਜਾਣ ਕੇ, ਉਹ ਵੀ ਜਾਣ ਕੇ ਕਰਿਆ।
ਹਾਂ ਹਾਂ,
ਭਾਂਦਾ ਕਲਕੱਤਾ ਕਿੱਥੇ ਫਿਰਦਾ ਯਾਰ। ਇਹ ਸਭ ਬਸ ਪੰਜਾਬ ਨੂੰ ਢਾਹ ਲਾਉਣੀ ਆ ਯਾਰ, ਗੱਲ ਕੁਛ ਨਹੀਂ। ਆਪਣਾ ਪੰਜਾਬ ਅੜਦਾ ਗਾ, ਜਿੱਥੇ ਵੀ ਆਪਾਂ ਕਹਿ ਦਈਏ ਵੀ ਕੋਈ ਕੰਮ ਚ ਅੜ ਜਾਂਦਾ ਗਾ ਸਰਕਾਰ ਮੂਹਰੇ।
ਇੱਥੇ ਦੀ ਰਾਤ ਮੈਂ ਧਰਮਸ਼ਾਲਾ ਚ ਦੀ ਹਿਮਾਚਲ ਚ, ਉੱਥੇ ਵੀ ਉਹ ਹੋ ਗਿਆ, ਹਾਰਨ ਵੱਜੇ ਚੰਗਾ ਭਲਾ,
ਤੇ ਫਿਰ ਇੱਕ ਇੱਕ ਪੁਆਇੰਟ ਦਿੱਤਾ ਦੋਨਾਂ ਟੀਮਾਂ ਨੂੰ।
ਕੀ ਪਤਾ
ਚੱਲਦੇ ਆ ਬਾਬੇ ਸੰਗਰੂਰ, ਬਾਕੀ ਲਿਆਉਣੇ ਆ ਤੁਹਾਨੂੰ। ਲਓ ਜੀ ਕਰੋ ਦਰਸ਼ਨ ਬੰਦੇ ਦੇ, ਕੌਣ ਹੈ ਇਹ ਗੱਭਰੂ?
ਹਾਂ, ਸ਼ਖਸੀਅਤ
ਕਹਿੰਦੇ ਸਲਾਰ ਫਿਲਮ ਵਾਲਾ, ਸਲਾਰ ਫਿਲਮ, ਇਹ ਸਲਾਰ ਵਾਲਾ ਜੀ।
ਸਲਾਰ ਵਾਲਾ ਸੀ।
ਭਰਤ ਪਵਾਈ ਆ ਸੀ ਇਹਦੇ ਫੇਸ ਤੇ, ਥੋੜੀ ਜਿਹੀ ਟੋਏ ਪੈ ਗਏ,
ਇਹਦੇ ਮੂੰਹ ਤੇ ਬਲੈਕ ਆਊਟ ਲੱਗਿਆ ਹੋਇਆ,
ਬਲੈਕ ਆਊਟ ਲੱਗ ਗਿਆ ਜੀ ਇਹਦੇ। ਕੀ ਦੀ ਬਲੈਕ
ਬਲੈਕ ਆਊਟ ਲੱਗ ਗਿਆ
ਆਊਟ ਲੱਗ ਗਿਆ ਜੀ। ਦੇਖੋ ਇਹਨੂੰ, ਇਹਦੇ ਮੂੰਹ ਤੇ ਜਿਹੜਾ ਬਲੈਕ ਆਊਟ ਤੇ ਲੱਗਿਆ ਉਹਦਾ ਅਸਰ ਪੈ ਗਿਆ ਜੀ। ਇਹ ਬਾਹਰੇ ਖੜਾ ਰਹਿ ਗਿਆ, ਸੇਕ ਲੱਗ ਗਿਆ ਥੋੜਾ ਜਿਹਾ।
ਥੋੜਾ ਜਿਹਾ ਲੱਗ ਗਿਆ।
ਉਹ ਅੰਸ਼ੂ ਕਹਿੰਦਾ ਸੀ, ਕਹਿੰਦਾ ਉਹਨੂੰ, ਕਹਿੰਦਾ ਕਾਲੀ ਦਾਸ ਜੀ ਨੂੰ, ਕਹਿੰਦਾ ਐ, ਕਹਿੰਦਾ ਐ ਕਹਿ ਰਹੀ, ਤੂੰ ਕੀ ਕਹਿਣਾ ਚਾਹਣਾ?
ਕਾਲੂ ਜੀ ਨੂੰ।
ਕੀ ਕਹਿੰਦਾ ਸੀ?
ਤੈਨੂੰ ਉਹ ਦੇਖੇ ਨਹੀਂਗਾ ਵਲੌਗ ਦੇਖਿਆ ਨੀ ਪਿਛਲਾ?
ਕਹਿੰਦਾ ਕਾਲੀ ਚਰਨ ਨੂੰ ਕਹਿ ਦਿਓ ਵੀ ਮੇਰਾ ਫੁੱਦੂ ਨਾ ਲਾਵੇ।
ਨਾ, ਮੈਂ ਦੇਖਣਾ ਟਾਈਮ ਨਹੀਂ ਲੱਗਿਆ ਹਜੇ।
ਹਾਂ, ਕਹਿੰਦਾ ਇੱਕ ਕਾਲੂ ਜੀ ਨੂੰ ਐ ਉਂਗਲਾਂ ਕਰ ਕਰ ਕਹਿੰਦਾ ਸੀ।
ਹਾਂ, ਤੂੰ ਕੀ ਕਹਿਣਾ ਚਾਹਣਾ ਅੰਸ਼ੂ ਨੂੰ?
ਕਹਿੰਦਾ ਹੈ, ਮੈਂ ਤਾਂ ਕੀ ਕਹਿਣਾ ਵੀ ਤੇਰਾ ਜਵਾੜਾ ਪਹਿਲੀ ਵੱਡਾ, ਹੋਰ ਵੱਡਾ ਕਰਾ ਲੇਗਾ, ਜੇ ਪੈ ਗਏ ਦੋ ਚਾਰ ਸਾਡੇ ਲਪੇੜੇ ਹੋਰ ਸੁੱਜ ਜਾਣਾ ਉਹਨੇ। ਇਹੀ ਕਹਿਣਾ ਚਾਹਣਾ ਅੰਸ਼ੂ ਮੈਂ ਤਾਂ ਤੈਨੂੰ।
ਓਹੋ ਅੰਸ਼ੂ ਆ ਦੇਖ ਲੈ ਕਿਵੇਂ ਬੋਲਦਾ ਤੈਨੂੰ ਓਏ। ਕੋਈ ਗੱਲ ਨਹੀਂ।
ਹੋਰ ਪਹਿਲੀ ਜਵਾੜੇ ਤੇ ਬਹੁਤ ਮਾਸ ਚੜਿਆ ਹੋਇਆ।
ਇਹ ਜਿਹੜੀ ਜੰਗ ਇੰਡੀਆ ਤੇ ਪਾਕਿਸਤਾਨ ਦੀ ਲੱਗੀ ਵੀ, ਉਹ ਤਾਂ ਬਾਕਾ, ਇੱਧਰ ਅੰਸ਼ੂ ਤੇ ਲਵਪ੍ਰੀਤ ਦੀ ਲੱਗੂਗੀ ਹੈ ਓਏ।
ਹਾਂ, ਇਹਨਾਂ ਦਾ ਬਾਰਡਰ ਆ ਪੈਂਦਾਗਾ ਹੈ ਓਏ,
ਮੈਂ ਕਿਹਾ ਫਿਰ ਤੂੰ ਛੇਤੀ
ਇਹਨਾਂ ਦਾ ਆਹ ਪਾਊਡਰ ਆ ਗਿਆ ਜੀ, ਆ ਸੂਆ
ਇਹਨਾਂ ਦਾ ਬਾਰਡਰ ਆ ਗਿਆ ਆ, ਕੱਸੀ ਤੇਰਾ ਸੂਆ ਪੈਂਦਾ।
ਫਿਰ ਛੇਤੀ ਛੇਤੀ ਹਰ ਕੇ ਜਾਣਾ ਤੂੰ।
ਆ ਕੱਸੀ ਕੱਸੀ ਜੀ। ਆਹ ਬੰਦੇ ਨੂੰ ਬਈ ਅਸੀਂ ਮੁੜ ਕੇ ਨਹੀਂ ਲੈ ਕੇ ਆਉਂਦੇ ਨਾਲ।
ਸਾਰੇ ਕੰਮ ਦਾ ਉਹ ਕਰਤਾ ਇਹਨੇ।
ਹਾਂ, ਕੱਲ ਸਾਰਾ ਦਿਨ ਜਲੰਧਰ ਕੱਢਿਆ ਆ ਲੋਕਾਂ ਵਾਂਗਰ, ਫੋਰਚੂਨਰ ਚ ਗਿਆ ਸੀ।
ਫੋਰਚੂਨਰ ਚ ਬਾਈ ਉਹ ਆ ਗਈ ਫੋਰਚੂਨਰ ਓਏ, ਉਹ ਆ ਗਈ ਫੋਰਚੂਨਰ।
ਉਹ ਆ ਗਈ, ਆਹ ਆ ਗਈ। ਕੱਲ ਫੋਰਚੂਨਰ ਚ ਗਿਆ। ਅੱਜ ਅਸੀਂ ਇੱਥੇ ਇਹਨੂੰ ਆਖਿਆ ਸਿਲੰਡਰ ਭਰਾ ਕੇ ਲਿਆਉਣੇ ਆ, ਅੱਜ ਇਹਨੂੰ ਬਹੁਤ ਕਾਹਲੀ ਹੋਈ ਪਈ ਆ। ਮੈਂ ਸੁਣੀ ਆ ਜੀ ਮੇਰੀ ਐ ਹੋਣਾ ਵੀ ਸਾਡੇ ਵਾਰੀ ਤੇਰੇ ਕੰਮ ਜ਼ਿਆਦਾ ਆ ਜਾਂਦੇ ਨੇ।
ਕਬੀਲਦਾਰ ਬੰਦੇ ਆ ਬਾਈ, ਤੁਹਾਨੂੰ ਪਤਾ ਹੀ ਹੈ ਤਾਂ ਇਹ ਮਸਟੰਡੇ ਵੀ ਨੇ।
ਹਾਂ ਹਾਂ,
ਤਾਂ ਹੀ ਬਾਈ ਕਿਸੇ ਗੱਲ ਕਰਕੇ ਲੋਕਾਂ ਦਾ ਬਲੌਗਾਂ 'ਚ ਗਾਲਾਂ ਖਾਂਦਾ ਗਾ, ਕਿਸੇ ਗੱਲ ਕਰਕੇ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਇੰਨੀ ਐ ਨਹੀਂ ਜ਼ਰੂਰਤ ਕਿਸੇ ਦੀ ਜਦੋਂ ਆਪਾਂ ਨੂੰ ਗਾਲ ਕੱਢ ਰਹੇ, ਤੁਹਾਨੂੰ ਵੀ ਪਤਾ ਹੀ ਆ।
ਇਹ ਬਾਈ ਇਹ ਕੱਲ ਗਿਆ ਜਲੰਧਰ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਏ ਮਾਂ ਕੀ ਕਰਨ ਗਈ? ਕਹਿੰਦਾ ਪੇਪਰ ਦਵਾਉਣ। ਮਾਂ ਚੱਲ ਬੱਸ ਬੁੱਸ ਤੇ ਗਏ ਹੋਣਗੇ। ਮਾਂ ਕਾਹਤੇ ਗਿਆ ਸੀਗਾ? ਵੀ ਜੇ ਬੰਦਾ ਨਹੀਂ ਕਹਿੰਦਾ ਵੀ ਗੱਡੀ 'ਚ ਗਏ ਸੀਗੇ ਜਾਂ ਗਏ ਸੀ ਉੱਥੇ ਬੱਸ ਤੇ ਗਏ ਸੀ, ਹਨਾ?
ਬਸ ਤੇ
ਪਤਾ ਕੀ ਕੀ ਬੋਲਿਆ? ਕਹਿੰਦਾ ਫੋਰਚੂਨਰ ਤੇ ਗਿਆ ਸੀ।
ਟੌਪ ਮਾਡਲ ਕਹਿੰਦਾ, 2022 ਮਾਡਲ।
ਹਾਂ, ਵੀ ਅਸੀਂ ਜਿਵੇਂ ਭੈਣ ਦਾ ਕਦੇ ਫੋਰਚੂਨਰ 'ਚ ਹੀ ਨਹੀਂ ਬੈਠੇ ਹੁੰਦੇ ਹੈ।
ਗੱਲ ਲੈਣਾ ਜ਼ਰੂਰੀ ਆ ਬਈ ਨਾ ਗੱਲਬਾਤ ਤਾਂ ਫਾਰਚੂਨਰ ਚ ਤਾਈਓ ਕਿਹਾ।
ਐ ਪਤਾ ਕੀ ਕਹਿੰਦੇ ਨੇ? White colour, 2022 model Fortuner.
Fortuner ਜਮਦੂਤ ਦਾ ਝੋਟਾ।
ਉਹ ਹਾਂ, ਆਪਾਂ ਤਾਂ ਕਦੇ ਨਹੀਂ ਬੈਠੇ ਨਾ ਹੋਵੇ।
ਨਹੀਂ ਹੈਗੇ।
ਨਾਲ ਕਲਰ ਵੀ ਦੱਸਿਆ, ਮਾਡਲ ਵੀ ਦੱਸਿਆ।
ਸਿਲੰਡਰੋ ਸਿਲੰਡਰੀ ਹੋਇਆ ਪਿਆ ਕੰਮ, ਸਿਲੰਡਰੋ ਸਿਲੰਡਰੀ।
ਮਿਲ ਨਹੀਂ ਰਿਹਾ ਸਿਲੰਡਰ।
ਚੈੱਕ ਕਰੋ, ਬਾਈ ਦੀ ਮੈਂਸ ਹੋਣ ਵਾਲੀ ਹੈਗੀ, ਪਾਰਟੀ ਹੋਣ ਵਾਲੀ ਇੱਧਰ ਵੀ।
ਕੀ ਚਾਹਣਾ ਤੂੰ? ਇਹ ਕੱਟੀ ਹੋਵੇ, ਕੱਟਾ ਹੋਵੇ?
ਕੱਟੀ ਹੋਈ ਹੈ।
ਆਏ ਹਾਏ, ਉਹ ਤੁਸੀਂ ਮੁੰਡਾ ਭਾਲਦੇ ਹੋਗੇ, ਹੁਣ ਸਾਨੂੰ
ਕਿਉਂ? ਅੱਛਾ, ਉਹ ਮੁੰਡਾ ਭਾਲਦੇ ਹੋ, ਮੈਸਾਂ ਤੋਂ ਕੁੜੀਆਂ।
ਮੈਂ ਕਦੇ ਕਿਹਾ, ਮੈਂ ਕਦੇ ਕਿਹਾ,
ਕੱਟੀ ਚਾਹੀਦੀ ਆ।
ਨਹੀਂ ਜੀ, ਕੱਟਾ ਹੋਣਾ ਚਾਹੀਦਾ ਜੀ, ਕੱਟਾ ਹੋਣਾ ਚਾਹੀਦਾ।
ਮੈਂ ਕਦੇ
ਕੱਟਾ ਹੋਣਾ ਚਾਹੀਦਾ, ਇਹ ਦੋ ਹੋ ਜਾਣਗੇ, ਇੱਕ ਕੱਟਾ ਪਹਿਲਾਂ, ਇੱਕ ਕੱਟਾ ਹੋਰ ਹੋ ਜਾਊਗਾ।
ਹੋਰ ਇਹ ਜਿਹੜਾ ਬਲੈਕ ਆਊਟ ਹੋਇਆ ਸੀ ਪਰਸੋਂ ਜੀ, ਉਹਦਾ ਇਹਨੂੰ ਉਹ ਅਸਰ ਹੋ ਗਿਆ ਥੋੜਾ ਜਿਹਾ, ਦੇਖੋ ਮੁਸਕੀ ਵਗੈਰਾ।
ਹਜੇ ਇੱਧਰ ਲਾਈਟ ਆਈ ਨਹੀਂ ਹੈਗੀ। ਉਹ ਵੀ ਚੱਕਦੇ ਹੋਣਾ।
ਉਹ ਫੜਦਾ ਯਾਰ।
ਆ ਮੱਚਿਆ ਖੜਾ ਯਾਰ।
ਉਹ ਰੇਤਾ ਪਾ ਦੇ। ਕਹਿੰਦੇ ਕਾਲੀ ਅੱਗੇ ਟੋਈ ਟੋਏ। ਕੀ ਹੋ ਗਿਆ ਬਾਈ, ਕੀ ਹੋ ਗਿਆ?
ਉਹ ਤੈਨੂੰ ਬਹੁਤ ਕੁਛ ਆਉਂਦਾ ਕੋਈ ਤੋਂ ਬਿਨਾ।
ਗੁੱਸੇ ਹੋਏ,
ਉਹਦੀ ਫੋਨ ਜਾਂ ਕੱਢ ਕੇ ਬਹਿ ਜਾਂਦੇ।
ਗੁੱਸੇ ਹੋਇਆ ਪਿਆਗਾ। ਲੱਪੀ, ਕੀ ਹੋ ਗਿਆ? ਕੀ ਹੋ ਗਿਆ? ਮੂੰਹ ਦੇਖੋ ਇਹਦਾ ਜੀ ਬੰਦੇ ਦਾ, ਬਲੈਕ ਆਊਟ ਲੱਗਿਆ ਹੋਇਆ ਇਹਦੇ ਮੂੰਹ ਤੇ।
ਲਓ ਜੀ, ਚੱਲ ਥਲ ਕਰਤਾ ਪਰਮਾਤਮਾ ਨੇ, ਮੀਂਹ ਆ ਗਿਆ, ਗਰਮੀ ਤੋਂ ਰਾਹਤ ਮਿਲੀ।
ਮੀਂਹ ਆ ਗਿਆ ਬਾਹਰੇ।
ਬਾਹਰੇ ਮੀਂਹ ਆ ਗਿਆ, ਕਿਤੇ ਸੁਨੇਹੇ ਲਾ ਦਿਓ।
ਠੀਕ ਆ, ਠੀਕ ਆ। ਮੈਂ ਹੀ ਦੱਸਾਂ, ਮੈਂ ਸਿੰਮੀ ਦੇ ਗਿਆ ਸੀ, ਉਹ ਡੈਡੀ ਦੇ ਗਿਆ ਮੈਂ।
ਮਾਮੇ ਨੂੰ ਫੋਨ ਕਰਤਾ ਵੀ ਮੀਂਹ ਆ ਗਿਆ, ਵੱਧ ਹੋ ਗਿਆ ਭਾਈ, ਹੁਣ ਤਾਂ ਜਾਣਾ ਪਊ ਆਪਾਂ ਨੂੰ।
ਹਾਂ ਹਾਂ, ਭੁੱਲਰ ਆ ਜੀ।
ਕਿੱਥੇ ਖੜੇ ਦਰਖਤ ਥੱਲੇ, ਐ ਨਹੀਂ ਰੁਕਣਾ ਹੈਗਾ।
ਮੈਂ ਜਾਣਦੇ ਮੈਂ ਭੱਜ ਕੇ ਲੈ ਮੈਂ ਠੀਕ ਆ।